ਸੋ ਅੱਜ ਉਸੇ ਕਟਹਿਰੇ 'ਚ ਅਸੀਂ ਖੜੇ ਆ। ਵਾਰ-ਵਾਰ ਸਾਨੂੰ ਲੜਾਈ ਲੜਨੀ ਪੈਣੀ ਆ ਤੇ ਇਹ ਬੰਦੇ ਉਹਦੇ ਜਿਹੜੇ ਹੈਗੇ ਆ ਕਰਤਾ ਧਰਤਾ, ਜਿਨ੍ਹਾਂ ਨੇ ਸਾਨੂੰ ਦੁਬਾਰਾ ਫਿਰ ਸੜਕਾਂ ਤੇ ਲੈ ਕੇ ਆਉਣਾ। ਜਿੰਨੀ ਜਲਦੀ ਸਾਡੇ ਪੰਜਾਬ ਦੇ ਲੋਕ ਇਹ ਸਮਝ ਜਾਣਗੇ ਕਿ ਇਹ ਬੰਦੇ ਸਰਕਾਰੀ ਪਿੱਠੂ ਆ ਤੇ ਦਿੱਲੀ ਨਾਲ ਮਿਲ ਕੇ ਚੱਲਦੇ ਆ, ਓਨੀ ਜਲਦੀ ਤੁਸੀਂ ਜਿਹੜਾ ਆਪਦੇ ਪੰਜਾਬ ਦੇ ਮਸਲੇ ਹੱਲ ਕਰ ਸਕਦੇ ਹੋ। ਇਹ ਰਲ ਕੇ ਚੱਲਣ ਵਾਲੀ ਸਾਡੀ ਗੱਲ ਕਿਤੇ ਵੀ ਨਹੀਂ ਹੋ ਸਕਦੀ ਤੇ ਗੁਰੂ ਘਰ ਦੇ ਵਿੱਚ ਨਾ ਬੋਲਣ ਦਿੱਤਾ ਤੇ ਨਾ ਬੋਲਣ ਦਿਆਂਗੇ।
ਸਾਨੂੰ ਜੋ ਇਹਨਾਂ ਨੇ ਦਿੱਲੀ ਸੰਘਰਸ਼ ਦੇ ਵਿੱਚ ਸਾਡੇ ਨਾਲ ਕੀਤਾ, ਲੱਖਾਂ ਨੌਜਵਾਨਾਂ ਨੂੰ ਬੁਲਾ ਕੇ ਟਰੈਕਟਰ ਮਾਰਚ ਦੇ ਰੂਪ ਦੇ ਵਿੱਚ ਸੱਦ ਕੇ ਵੀ ਟਰੈਕਟਰ ਲੈ ਕੇ ਆਓ ਇੱਥੇ ਦਿੱਲੀ ਦੀ ਹਿੱਕ ਦੇ ਅਸੀਂ ਨਿਸ਼ਾਨ ਝੁਲਾਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਨੌਜਵਾਨਾਂ ਨੂੰ ਸੱਦ ਕੇ ਬਾਅਦ ਚ ਉਹਨਾਂ ਦੀ ਪਿੱਠ 'ਚ ਛੁਰੇ ਮਾਰੇ ਇਹਨਾਂ ਲੋਕਾਂ ਨੇ। ਬਾਅਦ ਚ ਉਹਨਾਂ ਦੀਆਂ ਜਦੋਂ ਭਾਰ ਨਹੀਂ ਝੱਲਿਆ ਲੱਤਾਂ ਨੇ, ਵੀ ਪਤਾ ਸੀਗਾ, ਲੱਖਾਂ ਨੌਜਵਾਨਾਂ ਦੇ ਪਰਚੇ ਪਵਾਏ ਇਹਨਾਂ ਨੇ, ਟਰੈਕਟਰ ਬਣਾਏ, ਜਾਨਾਂ ਦੇ ਵੀ ਨੁਕਸਾਨ ਕਰਵਾਤੇ ਇਹਨਾਂ ਨੇ ਨੌਜਵਾਨਾਂ ਦੇ। ਤੇ ਬਾਅਦ ਚੋਂ Deep Sidhu ਦਾ ਨਾਂ ਲੈ ਕੇ ਵੀਰ ਦਾ ਤੇ ਸਾਰੀ ਨੌਜਵਾਨੀ ਨੂੰ ਇਹਨਾਂ ਨੇ ਧੱਕ ਕੇ ਸਿੱਟਤਾ ਵੀ ਇਹਨਾਂ ਨੇ ਸਾਰੇ ਗਦਾਰ ਆ, ਇਹ ਫਲਾਨਾ, ਇਹ ਢੀਂਗੜਾ। ਸੱਦੇ ਇਹਨਾਂ ਨੇ ਖੁਦ ਸੀ, ਆਹੀ ਰਜਿੰਦਰ ਟੌਟ ਵਰਗਿਆਂ ਨੇ ਖੁਦ ਸੱਦੇ ਸੀਗੇ। ਜਿਹੜੀਆਂ ਵੀ ਇਹਨਾਂ ਨੂੰ ਸ਼ਹਿ ਆ ਜਾਂ ਕੁਛ ਵੀ ਆ, ਇਹਨੂੰ ਇੱਕ ਸਾਫ਼ ਗੱਲ ਸਿੱਧੀ ਸਾਡੀ ਸਪਸ਼ਟ ਚੇਤਾਵਨੀ ਹੈ ਇਹਨੂੰ ਬੰਦੇ ਨੂੰ ਵੀ ਤੂੰ ਜਿੱਥੇ ਮਿਲ ਗਿਆ ਤੇਰੇ ਛਿੱਤਰ ਫੇਰਨਾ ਹੀ ਫੇਰਨਾਗਾ, ਜਿੱਥੇ ਤੂੰ ਮਰਜ਼ੀ ਭੱਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭੱਜ ਲੈ, ਜਿਹੜਾ ਗੁਰੂ ਘਰ ਦੇ ਵਿੱਚ ਬੋਲਣ ਵਾਲੀ ਗੱਲ ਆ, ਨਾ ਅਸੀਂ ਅੱਜ ਬੋਲਣ ਦਈਏ, ਨਾ ਅਸੀਂ ਕੱਲ ਨੂੰ ਬੋਲਣ ਦਈਏ। ਖਾਸ ਕਰਕੇ ਕਾਮਰੇਡੀ ਜਥੇਬੰਦੀ ਕਿਸੇ ਨੂੰ ਵੀ ਅਸੀਂ ਗੁਰੂ ਘਰ ਦੇ ਵਿੱਚ ਬੋਲਣ ਨਹੀਂ ਦੇਣਾ। ਜਦੋਂ ਇਹਨਾਂ ਨੂੰ ਜੈਕਾਰੇ ਛੱਡਦਿਆਂ ਤੋਂ ਸ਼ਰਮ ਆਉਂਦੀ ਹੈ, ਜਦੋਂ ਇਹਨਾਂ ਨੂੰ ਫਤਿਹ ਬੁਲਾਉਣ ਤੋਂ ਨਫ਼ਰਤ ਆਉਂਦੀ ਹੈ, ਤੇ ਗੁਰੂ ਘਰ ਇਹਨਾਂ ਨੂੰ ਇਕੱਠ ਕਰਨ ਤੋਂ ਕਿਉਂ ਨਹੀਂ ਆਉਂਦੀ ਗੀ? ਕਿਉਂਕਿ ਇੱਥੇ ਚਾਹ ਪਾਣੀ ਵੀ ਮਿਲ ਜਾਣਾ, ਦੁੱਧ ਪਾਣੀ ਵੀ ਛਕਣ ਛਕਾਉਣ ਨੂੰ ਮਿਲ ਜਾਣਾ, ਸਾਰੀਆਂ ਸਹੂਲਤਾਂ ਮਿਲ ਜਾਣੀਆਂ। ਤੇ ਊਂ ਅਸੀਂ ਇਹਨਾਂ ਦੇ ਤੇ ਗੁਰੂ ਦੀ ਗੱਲ ਨਹੀਂ ਅਸੀਂ ਮੰਨਣੀ ਕੋਈ ਵੀ, ਜਾਂ ਗੁਰੂ ਦੇ ਸਿੱਖ ਨੂੰ ਅਸੀਂ ਚੰਗਾ ਨਹੀਂ ਸਮਝਣਾਗਾ, ਤੇ ਅਸੀਂ ਗੁਰੂ ਘਰਾਂ ਦੇ ਵਿੱਚ ਵੀ ਨਹੀਂ ਵੜਨ ਦੇਣੇਗੇ। ਤੇ ਰਜਿੰਦਰ ਸਿੰਘ, ਜਿੱਥੇ ਮਰਜ਼ੀ ਭੱਜ ਲਈਂ, ਜੇ ਤੂੰ ਪਿਓ ਦਾ ਤੇ ਇੱਥੇ ਆ ਜਾ ਭਾਵੇਂ ਹੁਣੇ ਵੇਖਣਾ ਤਾਂ, ਜਾਂ ਤੂੰ ਕਿਸੇ ਹੋਰ ਗੁਰੂ ਘਰੇ ਫੇਰ ਰੱਖ ਲਈਂ ਸਮਾਗਮ। ਸਾਡਾ ਤਾਂ ਜਿਹੜਾ ਕੁੱਜੀ ਚ ਕਾਨਾ ਫਸਿਆ ਸੀ, ਸਾਡਾ ਤਾਂ ਰਹਿਣਾ ਫਸਿਆ ਆਈ, ਤੇ ਤੇਰਾ ਜ਼ਰੂਰ ਪੁੱਤ ਕੱਢ ਕੇ ਹਟਾਂਗੇ, ਕਿਸੇ ਦਾ ਰਹਿ ਗਿਆ ਰਹਿ ਗਿਆ ਭਾਵੇਂ, ਤੇ ਤੇਰਾ ਜ਼ਰੂਰ ਕੱਢਣਾ। ਖਾਸ ਕਰਕੇ ਸਾਡੇ ਦਿਲਾਂ ਤੇ ਲਿਖੀ ਪਈ ਆ ਉਹ ਗੱਲ, ਜਿਹੜੀਆਂ ਤੁਸੀਂ ਦਿੱਲੀ ਦੀਆਂ ਸਟੇਜਾਂ ਕੈਪਚਰ ਕਰਕੇ ਬੋਲੇ ਆ, ਤੇ ਜਿਹੜਾ ਸਿੱਖ ਪੰਥ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜੋ ਕੁਝ ਮਿਲਣਾ ਚਾਹੀਦਾ ਸੀਗਾ, ਤੁਸੀਂ ਕੁਝ ਨਹੀਂ ਉਸ ਥਾਂ ਤੋਂ ਦਿੱਤਾਗਾ। ਤੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਗਦਾਰਾਂ ਦੇ ਕਰਕੇ, ਗਦਾਰ ਬੋਲ ਕੇ ਤੁਸੀਂ ਸਾਡੀ ਨੌਜਵਾਨੀ ਨੂੰ ਪਿੱਛੇ ਧੱਕਿਆ। ਉਹ ਸਾਰੀ ਦੇ ਜ਼ਿੰਮੇਵਾਰ ਤੁਸੀਂ ਆ। ਆਹ ਜਿਹੜੇ ਹਾਲਾਤ ਆ, ਅੱਜ ਤੁਸੀਂ ਖੁਦ ਜ਼ਿੰਮੇਵਾਰ ਆ ਇਹਨਾਂ ਨੂੰ ਬਣਾਉਣ ਵਾਲੇ। ਇਹ ਕੋਈ ਆਮ ਬੰਦਾ ਨਹੀਂਗਾ, ਇਹ ਤੁਸੀਂ ਆ ਜਿਹੜੇ ਕਾਮਰੇਡ ਸੋਚ ਰੱਖਦੇ ਆ ਜਾਂ ਜੋ ਵੀ ਆ ਤੁਸੀਂ। ਪਰ ਤੁਹਾਨੂੰ ਇੱਕ ਵਾਅਦੇ ਨਾਲ ਕਹਿੰਦੇ ਆ, ਤੁਹਾਡੇ ਜੁੱਤੀ ਫੇਰਨੀ ਫੇਰਨੀ ਆ। ਜੇ ਤੁਸੀਂ ਬਾਜ ਆ ਜਾਓਗੇ ਤਾਂ ਚੰਗਾ, ਨਹੀਂ ਸਾਡੇ ਗੁਰੂ ਘਰਾਂ ਲਈ ਮੂੰਹ ਨਾ ਕਰਿਓ ਆਪਦਾ।
ਸਭ ਤੋਂ ਪਹਿਲਾਂ ਤਾਂ ਇਹ ਗੁਰੂ ਘਰ ਖਾਲਸੇ ਦੇ ਆ ਤੇ ਇੱਥੇ ਕੋਈ ਦੁਸ਼ਟ ਨਹੀਂ ਆ ਸਕਦਾ ਗਾ। ਇਹ ਸਾਡੀ ਰਹਿਤ ਮਰਿਆਦਾ ਕਹਿੰਦੀ ਆ, ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟਤ ਤਿਸ ਸੰਗ ਕਿਰਪਾਨ।
ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਪਰ ਮੈਂ ਇਸ ਪਿੰਡ ਦੀ ਜਿਹੜੀ ਕਮੇਟੀ ਆ ਉਹਨਾਂ ਨੂੰ ਕਹਿਣਾ, ਇੱਥੋਂ ਦੇ ਗੁਰੂ ਘਰ ਦੇ ਗ੍ਰੰਥੀਆਂ ਨੂੰ ਕਹਿਣਾ, ਤੁਸੀਂ ਨਿੱਤ ਬਾਣੀ ਪੜ੍ਹਦੇ ਹੈਗੇ ਆ, ਤੁਹਾਨੂੰ ਨਹੀਂ ਪਤਾਗਾ ਇਹਨਾਂ ਗੱਲਾਂ ਦਾ, ਤੁਸੀਂ ਉਸ ਗੁਰੂ ਨਿੰਦਕ ਨੂੰ, ਗੁਰੂ ਦੁਸ਼ਟ ਨੂੰ ਇੱਥੇ ਬੁਲਾ।
ਸਰਕਾਰ ਦੇ ਸਰਕਾਰੀ ਮੁਖਬਰ ਟਾਊਟ ਰਜਿੰਦਰ ਦੀਪ ਸਿੰਘ ਵਾਲੇ ਨੇ ਸਾਡੇ ਪਿੰਡ ਦੇ ਗੁਰੂ ਘਰ ਦੇ ਵਿੱਚ ਆਉਣਾ ਸੀ। ਕੁਛ ਸਾਡੇ ਗੁਰੂ ਘਰ ਪਿੰਡ ਦੇ ਵਿੱਚੋਂ ਹੈਗੇ ਆ ਪਤਵੰਤੇ ਸੱਜਣ, ਬਿਲਕੁਲ ਬਹੁਤ ਵਧੀਆ ਕਰੈਕਟਰਾਂ ਦੇ ਬੰਦੇ ਆ, ਬੇਦਾਗ ਬੰਦੇ ਜਿਹੜੇ ਯੂਨੀਅਨ ਦੇ ਵਿੱਚ ਰਲੇ ਵੇ ਆ। ਕੋਈ ਸ਼ੱਕ ਨਹੀਂ ਉਹਨਾਂ ਦੀ ਇਮਾਨਦਾਰੀ ਉੱਤੇ ਜਾਂ ਉਹਨਾਂ ਦੇ ਕਿਸੇ ਵੀ ਤਰ੍ਹਾਂ ਦੇ ਕਿਸੇ ਕੰਮਕਾਰ ਦੇ ਉੱਤੇ ਵੀ ਬੰਦਾ ਉਹਨਾਂ ਉੱਤੇ ਕੋਈ ਦੂਸ਼ਣਬਾਜ਼ੀ ਕਰ ਸਕੇ, ਪਰ ਉਹ ਬੰਦੇ ਕਿਤੇ ਨਾ ਕਿਤੇ ਇਹਨਾਂ ਕਾਮਰੇਟਾਂ ਦੇ ਝਾਂਸੇ ਦੇ ਵਿੱਚ ਆਏ ਹੋਏ ਆ। ਉਹਨਾਂ ਨੂੰ ਇਹ ਪਤਾ ਹੀ ਨਹੀਂਗਾ ਵੀ ਕਾਮਰੇਟ ਵੇਲੇ ਡੰਡੇ ਚੱਕੇ ਤੇ ਲਾਲ ਦੀਆਂ ਲੀਰਾਂ 'ਚ ਪਸਾਲੇ ਤੇ ਇਨਕਲਾਬ ਜਿੰਦਾਬਾਦ ਆਹ ਕੁਛ ਕਰਦੇ ਫਿਰੇ। ਰਜਿੰਦਰ ਟਾਊਟ ਨੇ ਸਾਡੇ ਪਿੰਡ ਦਾ 2:30 ਵਜੇ ਦਾ ਟਾਈਮ ਦਿੱਤਾ ਸੀ ਤੇ ਬੰਦੇ ਨੇ ਚੈਲੰਜ ਕੀਤਾ ਸੀ ਵੀ ਰਜਿੰਦਰ ਇੱਥੇ ਬੋਲੂਗਾ। ਆਹ ਖੜਾ ਖਾਲਸਾ ਪੰਥ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ। ਜੇ ਰਜਿੰਦਰ ਕਾਮਰੇਟ ਆਪਦੇ ਇੱਕ ਪਿਓ ਦੀ ਔਲਾਦ ਹੈ ਤੇ ਗੁਰੂ ਘਰ ਦੇ ਵਿੱਚ ਅਸੀਂ ਖੜੇ ਆ, ਤੇ ਜੇ ਇੱਥੇ ਰਜਿੰਦਰ ਕਾਮਰੇਟ ਆ ਗਿਆ ਤੇ ਇੱਥੋਂ ਸੁੱਕਾ ਨਿਕਲ ਗਿਆ ਤੇ ਫਿਰ ਸਾਨੂੰ ਨਹੀਂ ਆਈ ਕਿਸੇ ਦੀ ਔਲਾਦ, ਕਹਿ ਦਿਓ ਜੀ, ਠੀਕ ਹੈ ਨਾ? ਅੱਜ ਤੋਂ ਬਾਅਦ ਕਿਸੇ ਨੇ ਆਪਦੇ ਘਰੇ ਸੱਦਣਾ, ਜੰਮ ਜੰਮ ਕੇ ਸੱਦੇ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਿਸ਼ਾਨ ਸਾਹਿਬਾਂ ਤੋਂ ਰਜਿੰਦਰ ਕਾਮਰੇਟ ਵਰਗੇ ਭਗੌੜੇ ਸੀ, ਨਿਸ਼ਾਨ ਸਾਹਿਬ ਚੜਾਉਣ ਵਾਲੇ ਬਾਈ Deep Sidhu ਵਰਗਿਆਂ ਦੇ ਤੇ ਹੋਰ ਸਾਡੇ ਸਿੰਘਾਂ ਦੀਆਂ ਜਿਨ੍ਹਾਂ ਨੇ ਮੁਖਬਰੀਆਂ ਕਰਨ ਦਾ ਲੱਖ ਲੱਖ ਰੁਪਈਆ ਇਨਾਮ ਰੱਖਿਆ ਸੀਗਾ ਲੈਟਰ ਪੈਡਾ ਜਾਰੀ ਕਰਕੇ ਵੀ ਇਹਨਾਂ ਦੀ ਮੁਖਬਰੀ ਕਰੋ ਤੇ ਅਸੀਂ ਤੁਹਾਨੂੰ ਲੱਖ ਰੁਪਈਆ ਇਨਾਮ ਦੇਵਾਂਗੇ। ਅੱਜ ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਬੰਦੇ ਦੇ ਪੁੱਤ ਬਣ ਜਾਓ। ਖਾਲਸਾ ਪੰਥ ਦੇ ਦਿਲ 'ਚ ਪਈਆਂ ਸਾਰੀਆਂ ਗੱਲਾਂ ਤੇ ਤੁਹਾਡਾ ਕੱਲੀ ਕੱਲੀ ਗੱਲ ਦਾ ਕੱਲੇ ਕੱਲੇ ਮੋੜ ਦੇ ਉੱਤੇ ਅਸੀਂ ਖੜ ਕੇ ਹਿਸਾਬ ਕਰਾਂਗੇ।
ਗੁਰੂ ਘਰਾਂ 'ਚ ਵੜਨ ਦੇ
ਤੇ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਸਾਡੇ ਅਣਜਾਣ ਸਿੱਖੜੇ ਆ, ਜਿਹੜੇ ਇਹਨਾਂ ਯੂਨੀਅਨ ਦਾ ਹਿੱਸਾ ਬਣ ਚੁੱਕੇ ਆ, ਇਹਨਾਂ ਨੂੰ ਗੁਰੂ ਘਰਾਂ 'ਚ ਨਹੀਂ ਵੜਨ ਦੇਣਾ। ਤੇ ਜੇ ਗੁਰੂ ਘਰਾਂ ਦੇ ਵਿੱਚ ਵੜ ਕੇ ਕੋਈ 19 21 ਹੁੰਦੀ ਆ, ਕੱਲ ਨੂੰ ਮੇਰੇ ਪਿੰਡ ਦੇ ਵਿੱਚ ਵੀ ਕੋਈ ਖੱਲਰ ਪੈਂਦਾ ਤੇ ਗੁਰੂ ਘਰ ਦੀ ਕਮੇਟੀ ਸਭ ਤੋਂ ਪਹਿਲਾਂ ਇਸ ਚੀਜ਼ ਦੀ ਜ਼ਿੰਮੇਵਾਰ ਹੋਊਗੀ। ਤੇ ਦੂਜੇ ਨੰਬਰ ਦੇ ਉੱਤੇ ਜਿਹੜੇ ਸੱਦਣ ਵਾਲੇ, ਛੱਡਣ ਵਾਲੇ, ਇਹਨਾਂ ਨੂੰ ਸੱਦਣ ਵਾਲੇ ਹੋਣਗੇ, ਅਸੀਂ ਤਾਂ ਸਿਰਾਂ ਦੇ ਉੱਤੇ ਕਫਨ ਬੰਨ੍ਹ ਕੇ ਤੁਰੇ ਆ, ਅਸੀਂ ਤਾਂ ਨਹੀਂ ਇਹ ਛੱਡਣੇ। ਜਿੱਥੇ ਸਾਨੂੰ ਮਿਲਣਗੇ ਅਸੀਂ ਕਰਾਂਗੇ ਇਹਨਾਂ ਦੇ ਜੂਤ ਪਤੰਗ। ਤੇ ਬਾਕੀ ਜਿਨ੍ਹਾਂ ਨੇ ਉਹਦੀ ਹਿੱਸੇਦਾਰੀ ਕਰਾਉਣੀ ਆ, ਐਵੇਂ ਕੋਈ ਮਰਿਆ ਸੱਪ ਗਲ 'ਚ ਨਾ ਪਾ ਲਿਓ ਜੇ ਵੀ ਇੱਥੇ ਮੁੜ ਕੇ ਗੁਰੂ ਘਰ ਦੀਆਂ ਕਮੇਟੀਆਂ ਦੇ ਜੁੰਡੇ ਵਿੱਚ ਫੜੇ ਜਾਣ ਤੇ ਵਿੱਚ ਇਹਨਾਂ ਦੇ ਫੜੇ ਜਾਣ। ਬਾਕੀ ਸਾਨੂੰ ਤੁਹਾਨੂੰ ਬਾਈ ਗੁਰਸੇਵਕ ਸਿੰਘ ਭਾਣਾ ਕਰਨਗੇ ਸੰਬੋਧਨ, ਇਹਨਾਂ ਦੇ ਤੁਸੀਂ ਵਿਚਾਰ ਸੁਣੋ।
ਇੱਕ ਗੱਲ ਹੋਰ, ਦਿੱਲੀ ਸੰਘਰਸ਼ ਚੱਲਦਾ ਸੀ, ਉਹ ਸਟੇਜ ਸਾਂਝੀ ਸੀ, ਉੱਥੇ ਇਹ ਸਾਂਝੇ ਸੀ। ਉੱਥੇ ਰਜਿੰਦਰ ਦੀਪ ਸਿੰਘ ਵਾਲੇ ਨੇ ਜੋ ਕੁਝ ਬੋਲਿਆ ਉਹ ਸਾਰਿਆਂ ਨੇ ਪ੍ਰਵਾਨ ਕਰ ਲਿਆ, ਕੌਮ ਨੇ ਉੱਥੇ ਪ੍ਰਵਾਨ ਨਹੀਂ ਕੀਤਾ, ਉਹ ਗੱਲ ਵੱਖਰੀ ਆ, ਅਸੀਂ ਪ੍ਰਵਾਨ ਕਰਨਾ ਵੀ ਨਹੀਂ। ਇਹ ਗੁਰੂ ਦੀ ਸਟੇਜ ਆ, ਇੱਥੇ ਪਹਿਲੀ ਗੱਲ ਤਾਂ ਬੋਲਣ ਨਹੀਂ ਦਿੱਤਾ ਜਾਊਗਾ ਤੇ ਜੇ ਕਿਸੇ ਨੇ ਬੋਲਣਾ ਤੇ ਸੀਮਿਤ ਸ਼ਬਦਾਂ ਦੇ ਵਿੱਚ ਬੋਲੇ। ਪਹਿਲੀ ਗੱਲ ਤੇ ਕਾਮਰੇਡ ਬਿਲਕੁਲ ਬੰਦ ਆ, ਅਸੀਂ ਜਾਗੇ ਹੋਏ ਆ। ਇਹ ਨਾ ਸੋਚਿਆ ਜੇ ਵੀ ਇਹ ਕਾਮਰੇਡ ਆ ਕੋਈ ਲਹਿਦਾ ਇਨਕਲਾਬ ਲੈ ਕੇ ਆਏ ਤੇ ਖਣੀ ਸਿੱਖ ਜਿਉਂਦੇ ਨਹੀਂ, ਵੀ ਅਸੀਂ ਆਪਦੀਆਂ ਸਟੇਜਾਂ ਲਾ ਕੇ ਗੁਰਦੁਆਰਿਆਂ 'ਚ ਆਪਦੀਆਂ ਮਨਮਾਨੀਆਂ ਕਰਾਂਗੇ। ਜ਼ਰੂਰੀ ਨਹੀਂ ਸਾਡਾ ਜਿਉਣਾ।
ਠੀਕ ਆ, ਅਸੀਂ ਗੁਰੂ ਦੇ ਵਾਸਤੇ ਮਰਨ ਨੂੰ ਵੀ ਤਿਆਰ ਆ। ਸਾਡੀ ਸਟੇਜ ਤੇ ਇੱਥੇ ਆ ਕੇ ਇਹ ਨਹੀਂ ਕਿ ਹਰੀ ਨੌ ਦਾ ਗੁਰਦੁਆਰਾ ਤੇ ਅਸੀਂ ਇਸ ਗੁਰਦੁਆਰੇ ਦੇ ਕੁਝ ਲੱਗਦੇ ਨਹੀਂਗੇ। ਅਸੀਂ ਕੌਮ, ਸਿੱਖ ਕੌਮ ਦਾ ਇੱਕ ਅੰਗ ਆ, ਖਾਲਸਾ ਪੰਥ ਦਾ ਇੱਕ ਅੰਗ ਆ। ਜੇ ਹਰਜਿੰਦਰ ਸਿੰਘ ਦੀਪ ਸਿੰਘ ਵਾਲੇ ਵਾਲਾ ਇੱਥੇ ਆ ਕੇ ਬੋਲੂਗਾ, ਅਸੀਂ ਆਪਦੇ ਸਿਰ ਤੱਕ ਲਵਾਉਣ ਨੂੰ ਵੀ ਤਿਆਰ ਆ ਤੇ ਸਿਰ ਕੱਟਣ ਨੂੰ ਵੀ ਤਿਆਰ ਆ, ਕਿਉਂਕਿ ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਅਸੀਂ ਕੁਰਬਾਨ ਹੋ ਸਕਦੇ ਆ, ਪਰ ਆਪਦੀ ਸਟੇਜ ਤੋਂ ਕੋਈ ਕਾਮਰੇਡੀ ਨਹੀਂ ਬੋਲਣ।
ਜਿਵੇਂ ਬਾਬਾ ਜੀ ਨੇ ਗੱਲ ਸਪਸ਼ਟ ਕਰਤੀ ਤੇ ਪਿੰਡ ਤੋਂ ਗੁਰਪ੍ਰੀਤ ਸਿੰਘ ਇਹਨਾਂ ਨੇ ਸਪਸ਼ਟ ਕਰਤੀ, ਇੱਕੋ ਇੱਕ ਸਾਫ਼ ਕਾਮਰੇਡਾਂ ਵਾਲੀ ਗੱਲ ਆਏ ਕਿ ਇਹ ਬੰਦੇ ਜਦੋਂ ਵੀ ਕੋਈ ਸਾਡਾ ਸੰਘਰਸ਼ ਸਾਂਝਾ ਹੁੰਦਾ, ਇੱਕ ਦੋ ਥਾਵਾਂ ਤੇ ਇਹਦੇ ਨਾਲ ਸਾਡੀ ਵੀ ਸਟੇਜ ਸਾਂਝੀ ਹੋਈ ਸੀ, ਇਹ ਤਰ੍ਹਾਂ ਇਹ ਕਹਿੰਦੀਆਂ ਕਿ ਤੁਸੀਂ ਆਪਦੀ ਸਿੱਖੀ ਸਾਈਡ ਤੇ ਰੱਖਿਓ। ਇਹ ਗੱਲ ਕਿਸਾਨੀ ਮੋਰਚੇ ਦੇ ਵਿੱਚ ਵੀ ਹੋਈ ਆ ਕਿ ਅਸੀਂ ਨਿਸ਼ਾਨ ਸਾਹਿਬ ਉਤਾਰ ਦਿਓ, ਨਿਹੰਗ ਸਿੰਘ ਪਿੱਛੇ ਹਟ ਜਾਓ। ਇਹ ਕਾਮਰੇਡੀ ਦੇ ਵਿੱਚੋਂ ਨਿਕਲੇ ਹੋਏ ਬੋਲ ਸੀ। ਇੱਕ ਜਸਪਾਲ ਕਤਲਕਾਂਡ ਹੋਇਆ ਸੀਗਾ ਫਰੀਦਕੋਟ, ਉਸ ਸਮੇਂ ਸਾਡੀ ਇਹਨਾਂ ਨਾਲ ਸਟੇਜ ਸਾਂਝੀ ਹੁੰਦੀ, ਜਦ ਕਿ ਇਹਨਾਂ ਨੇ ਸਾਡੀ ਸਟੇਜ ਆ ਕੇ ਕੈਪਚਰ ਕੀਤੀ ਸੀ। ਮੋਰਚਾ ਉਹ ਅਸੀਂ ਖੁਦ ਮੈਂ ਆਪ ਲਾਇਆ ਸੀਗਾ, ਉਹ ਲੜਾਈ ਅਸੀਂ ਖੁਦ ਲੜੀ ਸੀ, ਜਿਹਦੇ 'ਚ ਲੱਖੇ ਹੋਣੀ ਵੀ ਆਏ ਸੀਗੇ ਤੇ ਜਾਂ ਗੱਲ ਕਰ ਲਈਏ ਬੀਬੀ ਖਾਲੜਾ ਜੀ ਆਏ ਸੀਗੇ, ਖਹਿਰਾ ਸਾਹਿਬ ਆਏ ਸੀ, ਬੜੇ ਮਤਲਬ ਮੇਨ ਮੇਨ ਚਿਹਰੇ ਆਏ ਸੀ ਪੰਜਾਬ ਤੋਂ। ਤੇ ਇਹਨਾਂ ਨੇ ਸਟੇਜ ਕੈਪਚਰ ਕਰਕੇ ਤੇ ਸਾਡੇ ਜਿਹੜੇ ਆ ਮੁੰਡਿਆਂ ਨੂੰ ਬੋਲਣ ਤੋਂ ਜਿਹੜਾ ਬੈਨ ਹੀ ਕਰਤਾ ਇਹਨਾਂ ਨੇ ਕਿ ਅਸੀਂ ਜਿਹੜੇ ਇਸ ਸਿੱਖ ਨੌਜਵਾਨ ਅੰਮ੍ਰਿਤਧਾਰੀਆਂ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਉਹਨਾਂ ਦੇ ਕਿਰਪਾਨਾਂ ਪਾਈਆਂ ਹੋਈਆਂ, ਦਾੜਿਆਂ ਵਾਲੇ ਆ ਤੇ ਦਸਤਾਰਾਂ ਸਜਾਈਆਂ ਹੋਈਆਂ, ਤੇ ਇਹ ਗੱਲ ਸ਼ੁਰੂ ਕਰਦੇ ਆ ਸਿੱਖੀ ਫਲਸਫੇ ਤੋਂ, ਤੇ ਅਸੀਂ ਇਹਨਾਂ ਨੂੰ ਬੋਲਣ ਨਹੀਂ ਦੇਣਾ। ਸਾਡੀ ਉੱਥੇ ਤਕਰਾਰਬਾਜ਼ੀ ਹੋਈ ਸੀ। ਇਹਨਾਂ ਨੇ ਸਾਡੇ ਸਾਫ਼ ਜਿਹੜੇ ਕਿ ਕਾਨੂੰਨ ਨੇ ਮੁਲਾਜ਼ਮ ਖੜੇ ਪਿੱਛੇ, ਉਸ ਸਮੇਂ ਦੀ ਗੱਲ ਇਹਨਾਂ ਨੂੰ ਪਤਾ ਹੋਊਗੀ ਕਿ ਦੋ ਮੁੰਡੇ ਜਸਪਾਲ ਕਿਡਨੈਪਿੰਗ ਕੇਸ ਦੇ ਵਿੱਚ ਫੜੇ ਸੀਗੇ। ਤਾਂ ਅਸੀਂ ਜਦੋਂ ਸੰਘਰਸ਼ ਲੜ ਰਹੇ ਸੀ ਤਾਂ ਇਹਨਾਂ ਬੰਦਿਆਂ ਨੇ ਇਹ ਗੱਲ ਕਹਿ ਸਾਡੀ ਲੜਾਈ ਤਾਂ ਸਾਫ਼ ਸੀ ਕਿ ਸਾਡੇ ਬੰਦੇ ਛੱਡੇ ਜਾਣ। ਇਹਨਾਂ ਨੇ ਸਿੱਧਾ ਪੁਲਿਸ ਦੇ ਸਾਹਮਣੇ ਪਰੋਸਤੇ ਕਿ ਇਹਨਾਂ ਦੀ ਜਾਂਚ ਪੜਤਾਲ ਪ੍ਰਸ਼ਾਸਨ ਕਰੇ, ਬਣਦੀ ਕਾਰਵਾਈ ਕਰੇ, ਜੇ ਨਹੀਂ ਤਾਂ ਛੱਡ ਦਿਓ। ਇਹਨਾਂ ਨੇ ਸਾਫ਼ ਪਰੋਸਤੇ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਕਿ ਇਹਨਾਂ ਨੂੰ ਜਿਹੜਾ ਹੈਗਾ ਫੜ ਕੇ ਤੇ ਬੰਨ ਲਿਆ ਜਾਵੇ। ਪਰ ਉਸ ਤੋਂ ਪਹਿਲਾਂ ਐਸਐਸਪੀ ਜਿਹੜਾ ਮੌਕੇ ਦਾ ਸੀਗਾ ਉੱਥੇ, ਸ਼ਾਇਦ ਰਾਜਬਚਨ ਸਿੰਘ ਸੀਗਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿ ਦਿੱਤੀ ਸੀ ਕਿ ਜਿਹੜਾ ਮੁੰਡਾ ਉਹ ਸੀਆਈਏ ਸਟਾਫ ਦੇ ਵਿੱਚ ਮਰਿਆ, ਜਿਹੜੇ ਉਹ ਮੁੰਡੇ ਆ ਨਿਰਦੋਸ਼ ਆ। ਪਰ ਉਹਨਾਂ ਨੇ ਫਿਰ ਵੀ ਸਾਫ਼ ਤੇ ਸਪਸ਼ਟ ਹੋ ਕੇ ਬੰਦੇ ਸਾਡੇ ਪੁਲਿਸ ਨੂੰ ਪਰੋਸਤੇ। ਉਹ ਸਮੇਂ ਇਹਨਾਂ ਨੇ ਜਿਹੜੀ ਆ ਸਾਡੀ, ਜਦੋਂ ਸਾਡੀ ਆਮੋ ਸਾਹਮਣੇ ਹੋਈ, ਕੁਝ ਕਾਂਡ ਉਹ ਤੋਂ ਪਹਿਲਾਂ ਵੀ ਹੋਏ ਸੀ, ਪਰ ਇਹ ਬੰਦੇ ਨੰਗੇ ਧੜ ਹੋ ਕੇ ਪੰਥ ਦੀ ਖਿਲਾਫਤ ਕਰਦੇ ਆ। ਸਾਡੀ ਉੱਥੇ ਇਹ ਗੱਲ ਹੋਈ ਸੀ ਵੀ ਜੇ ਤੁਸੀਂ ਕਹਿੰਦੇ ਆ ਲੜਾਈ ਸਾਂਝੀ ਆ, ਜਿਵੇਂ ਕਿਸਾਨੀ ਮੋਰਚੇ ਦੀ ਗੱਲ ਕਰੀਏ, ਤੁਸੀਂ ਕਹਿੰਦੇ ਆਪਦੇ ਨਿਸ਼ਾਨ ਤੇ ਆਪਦੇ ਬਾਣੇ ਜਿਵੇਂ ਨਿਹੰਗ ਸਿੰਘਾਂ ਦੇ ਤੁਸੀਂ ਪਿੱਛੇ ਛੱਡ ਕੇ ਆਓ ਜਾਂ ਪਿੱਛੇ ਹਟ ਜਾਓ ਇੱਥੋਂ, ਤਾਂ ਉਸ ਸਮੇਂ ਵੀ ਸਾਡੀ ਇਹ ਗੱਲ ਹੋਈ ਸੀ ਵੀ ਤੁਸੀਂ ਆਪਦੀਆਂ ਕਾਮਰੇਡੀਆਂ, ਆਪਦੇ ਝੰਡੇ ਗਲਾਂ 'ਚ ਤੁਹਾਡੇ ਕਾਮਰੇਡੀ ਦੇ ਪਾਏ ਮੈਡਲ, ਇਹਨਾਂ ਨੂੰ ਪਿੱਛੇ ਲਾ ਕੇ ਆਓ, ਤੁਸੀਂ ਇੱਕ ਇਨਸਾਨ ਬਣ ਕੇ ਆਓ ਤਾਂ ਸੰਘਰਸ਼ ਸਾਂਝੇ ਲੜੇ ਜਾ ਸਕਦੇ ਹੋ। ਸੋ ਇਹ ਸਾਫ਼ ਤੇ ਸਪਸ਼ਟ ਹੋ ਕੇ ਇਸ ਭਾਰਤੀ ਨੀਤੀ ਦੇ ਨਾਲ ਚੱਲ ਕੇ ਸਾਡੇ ਨੌਜਵਾਨਾਂ ਦੀਆਂ ਮੁਖਬਰੀਆਂ ਕਰਦੇ ਆ, ਟੌਟਪੁਣਾ ਕਰਦੇ ਆ। ਸਾਡੇ ਧਰਮ ਸਥਾਨ ਤੋਂ ਨਾ ਤਾਂ ਅੱਜ ਬੋਲਣ ਦੀਏ, ਸਾਨੂੰ ਨਾ ਅੱਜ ਪ੍ਰਵਾਨ ਆ ਤੇ ਨਾ ਕੱਲ੍ਹ ਪ੍ਰਵਾਨ ਹੋਊਗਾ, ਕਿਉਂਕਿ ਇਹ ਧਿਰਾਂ ਜਦੋਂ ਵੀ ਕਦੇ ਆਪਾਂ ਗੱਲ ਕਰੀਏ ਕੌਮੀ ਸੰਘਰਸ਼ ਦੀ, ਸੰਤ ਜਰਨੈਲ ਸਿੰਘ ਰੌਣਾ ਵਿੱਢੇ ਸੰਘਰਸ਼ ਦੇ ਵਿੱਚ ਸਮੇਂ-ਸਮੇਂ ਤੇ ਯੋਧਿਆਂ ਨੇ ਜੇਕਰ ਕੌਮ ਦੀ ਗੱਲ ਕੀਤੀ, ਹਥਿਆਰਬੰਦ ਸੰਘਰਸ਼ ਲੜੇ, ਤਾਂ ਇਹ ਬੰਦਿਆਂ ਨੇ ਟੌਟਪੁਣਾ ਕੀਤਾ ਤੇ ਪੁਲਿਸ ਨੂੰ ਜਿਹੜੇ ਬੰਦੇ ਸਾਡੇ ਉਦੋਂ ਹੀ ਪਰੋਸੇ ਆ। ਤੇ ਸਾਡੀ ਇਹਨਾਂ ਨਾਲ ਕਦੇ ਵੀ ਇਕਮਤ ਨਹੀਂ ਹੋ ਸਕਦੀ ਤੇ ਨਾ ਸਾਡੀ ਲੜਾਈ ਜਿਹੜੀ ਸਾਂਝੀ ਹੋ ਸਕਦੀ। ਉਹ ਸਟੇਟ ਦੇ ਪਿੱਠੂ ਆ, ਇਹ ਕੌਮੀ ਪਿੱਠੂ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਆ।
ਇਹ ਗੱਲ ਸਾਨੂੰ ਨਿਖੇੜ ਕੇ ਵੇਖਣੀ ਪੈਣੀ ਆ। ਜਿਹੜੀ ਕਰੋਨਾ ਦੀ ਲੜਾਈ ਸੀ, ਉੱਥੇ ਵੀ ਬਾਈ ਦੀਪ ਨੇ ਕੂਕ ਕੇ ਕਿਹਾ ਸੀ ਕਿ ਤੁਹਾਡੀ ਲੜਾਈ ਅਨੰਦਪੁਰ ਸਾਹਿਬ ਦੇ ਮਤੇ ਵਾਲੀ ਆ, ਵੱਧ ਅਧਿਕਾਰਾਂ ਦੀ। ਅੱਜ ਵੀ ਤੁਸੀਂ ਵਾਰੋ ਵਾਰੀ ਕੀ ਲੜਾਈ ਲੜ ਰਹੇ ਹੋ? ਅਗਲਿਆਂ ਨੇ ਜਿਹੜੇ ਭਾਖੜਾ ਡੈਮ ਦੀ ਤੁਹਾਡੀ ਮੈਂਬਰਸ਼ਿਪ ਜਿਹੜੀ ਆ ਉਹ ਖਾਰਜ ਕਰਤੀ ਪੰਜਾਬ ਦੀ। ਦੂਸਰੀ ਆ ਗਈ ਗੱਲ ਚੰਡੀਗੜ੍ਹ ਦੀ, ਉਹਨਾਂ ਨੇ ਉਹ ਵੀ ਤੁਹਾਨੂੰ ਲਾਂਭੇ ਕਰਤਾ, ਪੰਜਪੋਲ ਦੇ ਇਲਾਕੇ ਜਿਹੜੇ ਆ ਉਹਦੇ ਵਿੱਚ ਸੀਗੇ। ਜੇਕਰ ਨਸਲਾਂ ਤੇ ਫਸਲਾਂ ਦੀ ਗੱਲ ਆ ਤੇ ਉਹ ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਨਕਲੂਡ ਸੀ। ਅੱਜ ਅਸੀਂ ਕੱਲੀ ਕੱਲੀ ਲੜਾਈ ਲੜ ਰਹੇ ਹਾਂ, ਕਿਉਂ? ਕਿਉਂਕਿ ਇਹ ਕਾਮਰੇਡ ਮੂਹਰੇ ਲੱਗੇ ਸੀ। ਬਾਈ ਦੀਪ ਨੇ ਕਿਹਾ ਸੀ ਸਾਰੇ ਵੱਡੇ ਆਕਾਰ ਦੇ ਵਿੱਚ ਸਾਰੀ ਲੜਾਈ ਲੜੀ ਜਾਣੀ ਚਾਹੀਦੀ। ਅੱਜ ਅਸੀਂ ਕੱਲੀ ਕੱਲੀ ਲੜਾਈ ਲੜ ਰਹੇ ਹਾਂ। ਹੁਣ ਬਿਜਲੀ ਦੀ ਗੱਲ ਕਰ ਲਓ, ਤੁਹਾਡੇ ਆਪਦੇ ਪਾਣੀ ਆ, ਤੁਹਾਡੀ ਬਿਜਲੀ ਜਿਹੜੀ ਆ ਉਹ ਲਾਂਭੇ ਕੀਤੀ ਜਾ ਰਹੀ ਆ, ਤੁਹਾਨੂੰ ਕੋਲੇ ਵਾਲੀ ਬਿਜਲੀ ਦਿੱਤੀ ਜਾ ਰਹੀ ਹੈ ਤੇ ਮਹਿੰਗੇ ਭਾਅ ਦਿੱਤੀ ਜਾ ਰਹੀ ਹੈ। ਹੁਣ ਨਹੀਂ ਮਿਲਦੀ ਤਾਂ ਕਹਿੰਦੇ ਜੀ ਕੋਲਾ ਮੁੱਕ ਗਿਆ। ਤੁਹਾਡੇ ਕੋਲੇ ਸਭ ਕੁਝ ਤੁਹਾਡਾ ਪਾਣੀ ਹੈ, ਪਰ ਤੁਹਾਨੂੰ ਨਹੀਂ ਮਿਲ ਰਹੀ, ਤੜਫਦੇ ਫਿਰਦੇ ਹੋ। ਇਹਨਾਂ ਦੀ ਦੇਣ ਹੈ ਲੋਕਾਂ ਦੀ, ਜਿਹੜੇ ਕਾਮਰੇਡ ਤੁਹਾਡੇ ਮੂਹਰੇ ਲਾ ਕੇ ਤੁਰੇ ਸੀ। ਇਹ ਗੱਲ ਬਾਈ ਦੀਪ ਨੇ ਉਸੇ ਦਿਨ ਕਹਿ ਦਿੱਤੀ ਸੀ ਵੀ ਤਿੰਨਾਂ ਕਾਨੂੰਨਾਂ ਦੇ ਨਾਲ ਨਾ ਤਾਂ ਤੁਹਾਡਾ ਨੁਕਸਾਨ ਅੱਜ ਹੋਇਆ ਤੇ ਨਾ ਤੁਹਾਡਾ ਕੱਲ੍ਹ ਨੂੰ ਫਾਇਦਾ ਹੋਣਾ ਜੀ ਵਾਪਸ ਹੋਇਆ। ਤੁਹਾਡਾ ਨੁਕਸਾਨ ਤਾਂ ਉਸ ਤੋਂ ਪਹਿਲਾਂ ਵੀ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਵੀ ਹੋਣਾ। ਸੋ ਅੱਜ ਉਸੇ ਕਟਹਿਰੇ 'ਤੇ ਅਸੀਂ ਖੜ੍ਹੇ ਹਾਂ, ਵਾਰ-ਵਾਰ ਸਾਨੂੰ ਲੜਾਈ ਲੜਨੀ ਪੈਣੀ ਆ। ਤਾਂ ਇਹ ਬੰਦੇ ਉਹਦੇ ਜਿਹੜੇ ਹੈਗੇ ਆ ਕਰਤਾ ਧਰਤਾ ਜਿਨ੍ਹਾਂ ਨੇ ਸਾਨੂੰ ਦੁਬਾਰਾ ਫਿਰ ਸੜਕਾਂ 'ਤੇ ਲੈ ਕੇ ਆਉਣਾ। ਜਿੰਨੀ ਜਲਦੀ ਸਾਡੇ ਪੰਜਾਬ ਦੇ ਲੋਕ ਇਹ ਸਮਝ ਜਾਣਗੇ ਕਿ ਇਹ ਬੰਦੇ ਸਰਕਾਰੀ ਪਿੱਠੂ ਆ ਤੇ ਦਿੱਲੀ ਨਾਲ ਮਿਲ ਕੇ ਚੱਲਦੇ ਆ, ਓਨੀ ਜਲਦੀ ਤੁਸੀਂ ਜਿਹੜਾ ਆਪਦੇ ਪੰਜਾਬ ਦੇ ਮਸਲੇ ਹੱਲ ਕਰ ਸਕਦੇ ਹੋ। ਇਹ ਰਲ ਕੇ ਚੱਲਣ ਵਾਲੀ ਸਾਡੀ ਗੱਲ ਕਿਤੇ ਵੀ ਨਹੀਂ ਹੋ ਸਕਦੀ ਤੇ ਗੁਰੂ ਘਰ ਦੇ ਵਿੱਚ ਨਾ ਬੋਲਣ ਦਿੱਤਾ ਤੇ ਨਾ ਬੋਲਣ ਦਿਆਂਗੇ।